ਲੁਧਿਆਣਾ ਦੇ ਹਲਕਾ ਸੈਂਟਰਲ 'ਚ ਰਾਸ਼ਟਰੀ ਸਵੈ ਸੇਵਕ ਸੰਘ ਵੱਲੋਂ ਅੱਜ 100ਵਾਂ ਸਥਾਪਨਾ ਦਿਵਸ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਦੇ ਸੀਨੀਅਰ ਆਗੂਆਂ ਸਮੇਤ ਸੰਘ ਦੇ ਆਗੂਆਂ ਦੇ ਨਾਲ-ਨਾਲ ਆਪ ਵਿਧਾਇਕ ਅਸ਼ੋਕ ਪ੍ਰਸ਼ਰ ਪੱਪੀ ਅਤੇ ਕਾਰੋਬਾਰੀ ਕਮਲ ਚੌਹਾਨ ਵੀ ਮੌਜੂਦ ਰਹੇ। ਇਸ ਦੌਰਾਨ ਜਿੱਥੇ ਉਹਨਾਂ ਨੇ ਸੰਘ ਦੀਆਂ ਨੀਤੀਆਂ ਦਾ ਜ਼ਿਕਰ ਕੀਤਾ, ਤਾਂ ਉੱਥੇ ਹੀ ਉਹਨਾਂ ਕਿਹਾ ਕਿ 1925 ਵਿੱਚ ਬਣੇ ਇਸ ਰਾਸ਼ਟਰੀ ਸਵੈ ਸੇਵਕ ਸੰਘ ਦੇ ਅੱਜ 100ਵਾਂ ਸਾਲ ਪੂਰੇ ਹੋ ਚੁੱਕੇ ਨੇ। ਉਹਨਾਂ ਕਿਹਾ ਕਿ ਜਿੱਥੇ ਦੇਸ਼ ਵਿੱਚ ਚੰਗਾ ਯੋਗਦਾਨ ਅਤੇ ਸਮਾਜ ਨੂੰ ਇਕੱਠਾ ਕਰਨ ਦਾ ਸੰਘ ਵੱਲੋਂ ਸੁਨੇਹਾ ਦਿੱਤਾ ਗਿਆ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਸੰਘ ਵੱਲੋਂ ਸਭ ਨੂੰ ਇਕਜੁੱਟਤਾ, ਭਾਈਚਾਰਕ ਸਾਂਝ ਅਤੇ ਹਰ ਧਰਮ ਦਾ ਸਤਿਕਾਰ ਕਰਨਾ ਸਿਖਾਇਆ ਗਿਆ।
ਦੇਖੋ, ਮੈਂ ਅੱਜ ਆਰਐਸਐਸ ਦਾ ਪ੍ਰੋਗਰਾਮ ਪਹਿਲੀ ਵਾਰ ਦੇਖਿਆ। ਅੱਜ ਇਹਨਾਂ ਨੂੰ 100 ਸਾਲ ਹੋ ਗਏ ਇਹਨਾਂ ਦੇ ਜਿਹੜਾ ਪ੍ਰੋਗਰਾਮ, ਇਹਨਾਂ ਜਿਹੜਾ ਸੰਘ ਸਥਾਪਨ ਹੋਏ ਨੂੰ 100 ਸਾਲ ਹੋ ਗਏ। ਅੱਜ 100 ਸਾਲਾਂ ਦੇ ਵਿੱਚ ਇਹਨਾਂ ਨੇ ਬੜੇ ਆ, ਮੈਂ ਦੇਖਿਆ ਬਹੁਤ ਮਿਹਨਤ ਕਰਦੇ ਪਏ ਆ। ਅੱਜ ਇਹ ਸ਼ਾਂਤੀ ਦਾ ਪ੍ਰਤੀਕ ਲੈ ਕੇ ਚੱਲੇ ਹੋਏ ਆ। ਚਾਹੇ ਤੁਸੀਂ ਗਊ ਰੱਖਿਆ ਜਿਹੜਾ ਅੰਦੋਲਨ ਆ, ਉਹਦਾ ਵੀ ਅਗਵਾਈ ਸੰਘ ਨੇ ਕੀਤੀ ਹੈ। ਚਾਹੇ ਤੁਸੀਂ ਗੱਲ ਕਰ ਲਓ ਰਾਮ ਜਨਮ ਭੂਮੀ ਦੀ, ਉਹਨਾਂ ਦੀ ਵੀ ਅਗਵਾਈ ਇਹਨਾਂ ਨੇ ਕੀਤੀ ਹੈ। ਇਹਨਾਂ ਨੇ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਲੈ ਕੇ ਸਾਰੇ ਸਮਾਜਾਂ ਨੂੰ ਜੋੜਿਆ, ਸਾਰੀਆਂ ਸੰਸਥਾਵਾਂ ਨੂੰ ਜੋੜਿਆ, ਸਾਰਿਆਂ ਨੂੰ ਜੋੜ ਕੇ ਨਾਲ ਲੈ ਕੇ ਚੱਲਦੇ ਪਏ ਆ। ਔਰ ਇੱਕ ਮੈਂ ਹੋਰ ਵਿਲੱਖਣ ਗੱਲ ਦੇਖੀ ਹੈ ਜਿਹਨਾਂ ਦੇ ਵਿੱਚ, ਅੱਜ ਸਾਡੇ ਘਰਾਂ ਦੇ ਵਿੱਚ ਮੋਬਾਈਲ ਪਾਰਕਿੰਗ ਦੀ ਬਹੁਤ ਜ਼ਰੂਰਤ ਹੈ। ਕਾਰ ਪਾਰਕਿੰਗ ਦੀ ਜ਼ਰੂਰਤ ਤਾਂ ਹੈਗੀ ਹੈਗੀ ਆ, ਮੋਬਾਈਲ ਪਾਰਕਿੰਗ ਦੀ ਬਹੁਤ ਜ਼ਰੂਰਤ ਹੈ। ਤੁਸੀਂ ਘਰ 'ਚ ਪੰਜ ਮੈਂਬਰ ਹੋ ਤਾਂ ਪੰਜੇ ਤੁਸੀਂ ਆਪਣੇ ਆਪਣੇ ਰੂਮ ਦੇ ਵਿੱਚ ਆਪਣੇ ਆਪਣੇ ਫੋਨ ਲੈ ਕੇ ਬੈਠੇ ਹੋ। ਇਹਨਾਂ ਨੇ ਇੱਕ ਮੋਬਾਈਲ ਪਾਰਕਿੰਗ ਵੀ ਬਣਾਈ ਹੈ, ਜੇ ਤੁਸੀਂ ਇੱਕ ਬਾਕਸ ਬਣਾ ਕੇ ਆਪਣੇ ਜੇ ਘਰ ਦੇ ਵਿੱਚ ਬੈਠਣਾ, ਸਾਰਿਆਂ ਨੇ ਇਕੱਠੇ ਹੋ ਕੇ ਬੈਠਣਾ, ਤਾਂ ਇੱਕ ਮੋਬਾਈਲ ਪਾਰਕਿੰਗ ਮੈਨੂੰ ਬੜਾ ਅੱਛਾ ਲੱਗਿਆ ਇਹਨਾਂ ਦਾ। ਬੜੇ ਅੱਛੇ ਦੇਸ਼ ਨੂੰ ਉੱਪਰ ਚੱਕਣ ਦੇ ਵਿੱਚ ਇਹਨਾਂ ਦਾ ਬੜਾ ਹੱਥ ਹੈ। ਔਰ ਅਸੀਂ ਤਾਂ ਮੈਨੂੰ ਅੱਜ ਪਹਿਲੀ ਵਾਰ, ਮੈਂ ਅੱਜ ਐਜ ਏ ਚੀਫ ਗੈਸਟ ਇਹਨਾਂ ਨੇ ਮੈਨੂੰ ਬੁਲਾਇਆ ਸੀ, ਬੜਾ ਅੱਛਾ ਲੱਗਿਆ ਮੈਨੂੰ ਜੀ।
ਤੇ ਸਰ, ਕਿਸ ਤਰ੍ਹਾਂ ਦੇ ਜਿਹੜੇ ਸੰਸਥਾ ਦੇ ਵੱਲੋਂ ਜਿਹੜੇ ਕੰਮ ਕੀਤੇ, ਮੈਂ 100 ਸਾਲ ਪੂਰੇ ਹੋ ਗਏ, ਬਹੁਤ ਵੱਡਾ ਇਹਨਾਂ ਦਾ ਰਿਕਾਰਡ ਹਾਸਲ ਕੀਤਾ। ਪਰ ਲੱਗਦਾ ਨਹੀਂ ਵੀ ਕੋਈ 100 ਸਾਲ ਪਹਿਲਾਂ ਜਿਹੜੀ ਕੋਈ ਸੰਸਥਾ ਜਿਹਨੇ 100 ਸਾਲ ਪੂਰੇ ਕੀਤੇ ਹੋਣ?
ਨਹੀਂ ਨਹੀਂ, ਬਹੁਤ ਵੱਡੀ ਗੱਲ ਹੈ ਜੀ। ਅੱਜ ਕਹਿੰਦੇ ਮੰਜ਼ਿਲ ਪਾ ਲੈਣੀ ਸੌਖੀ ਹੈ, ਮੰਜ਼ਿਲ ਤੇ ਖੜਾ ਰਹਿਣਾ ਬਹੁਤ ਔਖਾ ਹੈ। ਸੰਸਥਾ ਬਣਾ ਲੈਣੀ ਸੌਖੀ ਹੈ, ਸੰਸਥਾ ਨੂੰ ਚਲਾਉਣਾ ਬਹੁਤ ਔਖਾ ਹੈ। ਅੱਜ ਇਹ ਸੰਸਥਾ ਨੂੰ 100 ਸਾਲ ਹੋ ਗਏ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅੱਜ ਇਹ 100ਵੇਂ ਸਥਾਪਨ ਦਿਵਸ ਦੇ ਆਰਐਸਐਸ ਦੀ ਵਧਾਈ ਹੈ। ਔਰ ਅੱਜ ਵਿਜੇ ਦਸ਼ਮੀ ਦਾ ਦਿਹਾੜਾ ਹੈਗਾ। ਅੱਜ ਸਾਨੂੰ, ਮੈਂ ਤਾਂ ਕਹਿੰਦਾ ਜਾਂ ਰਾਵਣ ਦਹਨ ਦਾ ਅਸੀਂ ਮਨਾਉਂਦੇ ਹਾਂ, ਸ਼੍ਰੀ ਰਾਮ ਜੀ ਦਾ ਰਾਵਣ ਦਾ ਦਹਨ ਕੀਤਾ ਹੈ। ਆਪਣੇ ਅੰਦਰ ਦਾ ਰਾਵਣ, ਜਿਹੜਾ ਇਨਸਾਨ ਦੇ ਆਪਣੇ ਅੰਦਰ ਦਾ ਰਾਵਣ ਹੈ, ਨਸ਼ੇ ਦਾ ਰਾਵਣ ਹੈ ਔਰ ਵਿਸ਼ਾ ਵਿਕਾਰਾਂ ਦਾ ਰਾਵਣ ਹੈ, ਉਹਨੂੰ ਵੀ ਮਾਰਨਾ ਚਾਹੀਦਾ ਹਰ ਇਨਸਾਨ ਨੂੰ।
ਤਿੰਨੋਂ
ਜੈ ਸ਼੍ਰੀ ਰਾਮ। ਅੱਜ ਮੈਂ ਸਭ ਤੋਂ ਪਹਿਲਾਂ 100 ਸਾਲ ਹੋ ਗਏ ਸੰਘ ਦੇ, ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਵਾ, ਮੈਂ ਇਹਦੇ ਤੇ ਸਾਰੇ ਸੰਘ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਸੰਸਥਾ ਜਿਹੜੀ ਆ, ਇਹਦਾ ਇੱਕ ਦੇਸ਼ ਦੀ ਨੀਂਹ ਦੇ ਵਿੱਚ ਬਹੁਤ ਵੱਡਾ ਰੋਲ ਆ। ਅਗਰ ਹਿੰਦੁਸਤਾਨ ਦੇ ਵਿੱਚ ਸੇਵਾ ਦੇ ਵਿੱਚ ਲਾ ਲਓ ਤੇ ਕਿਤੇ ਕੋਈ ਕਰੋਪੀ ਆਈ ਆ, ਉੱਥੇ ਵੀ ਸੰਘ ਨੇ ਬਹੁਤ ਆਪਣਾ ਵਧੀਆ ਰੋਲ ਮਨਾਇਆ ਉੱਥੇ। ਔਰ ਮੈਂ ਅੱਜ ਦੇ ਦਿਨ ਪੂਰੇ ਸੰਘ ਵਾਸੀਆਂ ਨੂੰ ਆਪਣੇ ਹਲਕਾ ਸੈਂਟਰ ਵੱਲੋਂ ਮੁਬਾਰਕਬਾਦ ਵੀ ਦਿੰਦਾ ਔਰ ਦੇਸ਼ ਦੇ ਪ੍ਰਭੂ ਅੱਗੇ, ਸ਼੍ਰੀ ਰਾਮ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਆਪਣੀ ਕਿਰਪਾ ਜਿਹੜੀ ਆ ਮਾਂ ਭਾਰਤੀ ਇਹਨਾਂ ਤੇ ਬਣਾ ਕੇ ਰੱਖੇ, ਇਹ ਇਸੇ ਤਰ੍ਹਾਂ ਹੀ ਸਮਾਜ ਔਰ ਦੇਸ਼ ਦੀ ਸੇਵਾ ਕਰਦੇ ਰਹਿਣ।